ਸੂਈ ਨਾ ਪਾਈ ਤੇਰੇ ਸੂਈ ਮਾਰੀ ਪੀੜ ਨਾ ਹੋਊ ਤੇਰੇ ਹੈਂ ਹੋਰ ਕੀ ਹੋਇਆ ਫਿਰ
ਇਦਾਂ ਕਿਹੜਾ ਕਰਨਾ ਹੀ ਇਹਨੇ ਕੁਛ ਨਹੀਂ ਕੀਤਾ ਇਹਨੇ ਇਹ ਤਾਂ
ਮੈਂ ਚੁੰਨੀ ਨਾ ਮਾਰ ਲਿਆ ਕਰੋ
ਕੀ ਆ ਮੁੱਲ ਵਸ ਪਾ ਪਾ ਲਾਉਂਦੇ ਰਹੇ ਸਾਡੇ ਤੋਂ ਕਾਲੀ ਘੋੜੀ ਹੁੰਦੀ ਸੀ
ਨਹੀਂ ਨਹੀਂ ਉਹ ਪਾਉਂਦਾ ਨਹੀਂ ਆ ਉਦਾਂ ਵਿਆਹ ਏ।
ਮੁੱਲ ਪਾਏ ਤੋਂ ਵੀ ਲੈਟਾਂ ਚਲਾਉਂਦੀਆਂ
ਮੈਂ ਹੈਗਾ ਤੂੰ ਤੂੜੀ ਵਾਲਾ ਹੀ ਆ।
ਉਹ ਉਹ ਗਾਂ ਲੱਗ ਜਾਣ ਬੱਚੀ ਤੁਹਾਨੂੰ ਆ ਬੱਚੀ ਉਹ ਨਾ ਵੈਟਰਨਰੀ ਅਫਸਰ ਹੁੰਦਾ ਸਾਡੇ ਪਿੰਡ
ਬਾਬਿਆਂ ਦਾ ਘੋੜਾ ਡਬਲ ਤਾਰ
ਹਾਂ।
ਉਹ ਸਾਡੀ ਘੋੜੀਆਂ ਨੂੰ ਦਿੰਦੇ ਨਾ ਕੀ ਦੋਵੇਂ ਦੇ ਦੀ ਗੱਲ ਦੇਣਾ ਕੀ ਮੈਂ ਠੀਕ ਹੈ
ਆਪੇ ਸਵਾਰੀ ਕਰਿਆ ਕਰਨੀ ਬਸ ਹੋ ਜਾਣਾ ਤਿਆਰ।
ਕਿੰਨੀ ਕਿੰਨੀ ਉਮਰ ਆ
ਇਹਦੀ ਉਮਰ ਸਾਲ ਦੇ ਲੱਗ ਸਾਲ ਤੋਂ ਛੁੱਟੀ ਹੈ ਉਹ ਨੀਲੀ ਬਲਤੀ ਉਹ ਤੇ ਕੁੜੀ ਲੱਤਾਂ ਬੜੀਆਂ ਚਲਾਉਂਦੀ ਸੀ ਤੇ ਉਹ ਤੇ ਕੁੜੀ ਹੈਗੀ।
ਹੈ ਉਸੇ ਤੋਂ ਹੀ? ਜੀ ਤੋਂ ਨੀਲੀ ਲਈ ਸੀ
ਉਸੇ ਤੋਂ ਨੀਲੀ ਲਈ। ਉਹ ਤੇ ਹੀ ਉਹ ਲਾਲ ਆਈ ਆ।
ਅਹ ਕਿਹੜੇ ਤੋਂ ਭਲਾ?
ਹਾਂ।
ਕਾਲਗੀ ਵਾਲਾ ਹਾਂ ਹਾਂ
ਜੱਸ ਕਾਲਗੀ ਵਾਲਾ।
ਫੜਨੀ ਹੈ
ਨਹੀਂ ਨਹੀਂ ਫੜਨੀ ਕਦੇ ਹੱਥ
ਨਹੀਂ ਨਹੀਂ ਪੜਨੀ ਕੀ ਆ।
ਭਲਵਾਨ ਗਿਆ ਕਹਿੰਦੇ ਟੀਕਾ ਟੂਕਾ
ਇਹਨੂੰ ਕੀ ਲੋੜ ਲੋੜ ਕੋਈ ਦਵਾਈ ਦਵਾਈ ਦੀ ਇਹਨੂੰ
ਨਹੀਂ
ਪਤਾ ਨਹੀਂ ਭਲਵਾਨ ਆਖਣ ਦਿਆ।
ਕੋਈ ਇਹਨੂੰ ਕਿਉਂ ਕਰਨਾ
ਕੋਈ ਨਹੀਂ ਕਰਨਾ ਕੋਈ ਨਹੀਂ ਕਰਨਾ ਇਹਨੂੰ ਅਜੇ ਅੱਛਾ
ਇਹ ਕੁੜੀਆਂ ਵੇ ਨਾ ਬੂਹੇ ਨਾਲ ਖਹਿ ਖਹਿ ਥੱਲੇ ਰਗੜਾਂ ਲਵਾ ਲੈਂਦੀਆਂ।
ਉਹ ਵੀ ਕਰ ਦਿਆਂਗੇ ਗੱਲ ਕੋਈ ਨੀ, ਉਹ ਵੀ ਕਰ ਦਿਆਂਗੇ ਗੱਲ ਨਵਾ ਕੇ ਨਾ ਇਹਨੂੰ ਤੇ ਬੀੜੀ ਦਾ ਤੇਲ ਮਲੋ
ਹੈਂ? ਹਾਂ। ਬੀਬੀ ਦਾ ਦੇ ਹੈਗਾ ਘਰੇ ਬਹਿ ਕੇ ਹਾਂ ਨਾ
ਉਹ ਫੇਰਾ ਉਹ ਮਲੋ ਹਾਂ ਨਵਾ ਕੇ ਬਾਅਦ ਚ
ਇਤਨਾ ਹੀ ਹੁੰਦਾ ਕੁੜੀ ਤੈਨੂੰ ਹੈ
ਹਾਂ ਤੇ ਹੈ ਕਿਹਦਾ ਹੈ
ਮਾਰਤਾ ਮੂਰਤਾ ਸੋਹਣਾ ਚਲੋ
ਹਾਂ। ਅਸੀਂ ਜਾਈਏ ਫਿਰ ਹੁਣ ਉਹਨਾਂ ਬਾਬਿਆਂ ਦੇ ਘੋੜਿਆਂ ਦੀ ਦਵਾਈ ਪਾਉਣੀ ਆ 90 ਘੋੜੇ ਆ ਤੇ ਸ਼ਾਮਾਂ ਛੱਡ ਕੇ ਮੈਨੂੰ ਰਾਤ
ਕਿੰਨੇ ਆ ਗਏ ਹਾਂ
ਹੈ ਕੋਈ ਡਾਕਟਰ ਪਤਾ ਨਹੀਂ ਮੈਨੂੰ ਨਹੀਂ ਇੰਨਾ ਨਹੀਂ ਪਤਾ ਕੌਣ ਸੀ ਮੁੰਡੇ ਨੇ ਕਰਾਈ ਗੱਲ ਇੱਕ ਇੱਥੇ।
ਨਹੀਂ ਨਹੀਂ। ਨਹੀਂ ਨਹੀਂ ਉੱਥੋਂ ਫੱਤੇ ਵਾਲੇ ਦਾ ਡਾਕਟਰ ਦਾ ਨਹੀਂ ਮੈਨੂੰ ਪਤਾ। ਮੈਂ ਕੱਲ ਦਵਾਈ ਦੇਣ ਗਿਆ ਸੀ ਤੇ ਫੱਤੇ ਵਾਲੇ ਉਹ ਸਵਰਨਾ ਭਲਵਾਨ ਆ।
ਅੱਛਾ।
ਫੱਤੇ ਵਾਲੀ ਆ ਉਹ ਜਦੋਂ ਤੁਹਾਡਾ ਫੋਨ ਆਇਆ ਤੇ ਉਹਨੇ ਆਵਾਜ਼ ਸਿਆਣ ਲਈ।
ਅੱਛਾ ਠੀਕ ਠੀਕ ਹੈ ਠੀਕ ਹੈ। ਓਕੇ ਓਕੇ ਅੱਛਾ ਅੱਛਾ।
ਕਹਿੰਦਾ ਮੈਨੂੰ ਭਲਵਾਨ ਦਾ ਨੰਬਰ ਦੇ। ਮੈਂ ਨੰਬਰ ਦੇ ਗਿਆ ਉਹਨੂੰ ਨਹੀਂ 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 ਉਹਦਾ ਨਹੀਂ ਮੈਨੂੰ ਪਤਾ ਕਿਹਦੀ ਗੱਲ
ਅੱਛਾ ਠੀਕ ਹੈ ਠੀਕ ਠੀਕ ਹੈ। ਨਹੀਂ ਮੈਂ ਉਹਦੀ ਕਿਤੇ ਗੱਲ ਕਰ
ਉਹ ਤੇ ਜਿੱਥੇ ਡਾਕਟਰ ਸਾਹਿਬ ਤੁਸੀਂ ਕੱਲ ਗਏ ਨਹੀਂ ਸੀ?
ਕਰਦੇ ਤੁਸੀਂ ਹਾਂ।
ਉਹ ਉਹਦੇ ਪਿੰਡ ਦੇ ਲਾਗੇ ਇਹ ਮੁੰਡੇ ਦਾ ਪਿੰਡ ਇੱਥੇ ਖਾੜੇ ਤੇ ਰਹਿੰਦਾ ਵਾ। ਤੁਸੀਂ ਪਰਸੋਂ ਮੁਕਤਸਰ ਨਹੀਂ ਗਏ?
ਹਾਂਜੀ।
ਕਿਹੜਾ ਪਿੰਡ ਦਾ ਨਾਂ ਲਿਆ ਤੁਸੀਂ ਗਏ ਹੋ ਥਾਂਦੇ ਵਾਲੇ ਥਾਂਦੇ ਵਾਲੇ ਦੇ ਨਾਲ ਹੀ ਪਿੰਡ ਇਹਦਾ ਵਾ।
ਅਹ ਉਹ ਥਾਂਦੇ ਵਾਲੇ। ਕਿਹਦਾ?
ਜਿਹੜਾ ਮੁੰਡਾ ਇੱਥੇ ਰਹਿੰਦਾ ਵਾ।
ਉਹ ਆਪਣੇ ਤੋਂ ਇੱਥੇ ਰਹਿੰਦੇ ਮਿਹਨਤ ਮੁਹਨਤ ਕਰਦੇ ਆ।
ਜ਼ੋਰ ਕਰਦਾ ਵਾ ਇੱਥੇ ਉਹਨੇ ਇਹਦੇ ਨਾਲ ਕਿਸੇ ਡਾਕਟਰ ਦੀ ਗੱਲ ਕਰਾਤੀ ਹੂੰ
ਅੱਛਾ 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 ਅੱਛਾ। ਅੱਛਾ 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 ਨਹੀਂ ਕੋਈ ਗੱਲ ਨਹੀਂ ਹੁਣ ਤਾਂ ਸਾਡਾ ਡਾਕਟਰ ਘਰ ਦਾ ਕਿਹੜਾ ਉਪਰਾ ਡਾਕਟਰ ਆ?
ਨਹੀਂ ਨਹੀਂ ਅਸੀਂ ਮੈਂ ਉਹਨੂੰ ਮੈਂ ਕਿਹਾ ਸਾਡੇ
ਨਹੀਂ ਮੈਂ ਉਹਨੂੰ ਮੈਂ ਉਹਨੂੰ ਕਹਿ ਤਾ ਸੀ ਉਹ ਮੈਂ ਕਿਹਾ ਡਾਕਟਰਾਂ ਦਾ ਕੋਈ ਚੱਕਰ ਨਹੀਂ ਸਾਡਾ ਤੇ ਪ੍ਰੇਮ ਬੜਾ ਵਾ।
ਸਾਡੀ ਤੇ ਡਾਕਟਰਾਂ ਵਾਲੀ ਗੱਲ ਹੀ ਨਹੀਂ ਕੋਈ ਹਾਂ। ਹਾਂ।
ਮੈਨੂੰ ਕਹਿੰਦਾ ਆਹੋ ਵਧੀਆ ਵਾ ਤੇ ਮੈਨੂੰ ਕਹਿੰਦਾ ਮੈਂ ਵੈਸੇ ਤੇਰੇ ਵੀਡੀਓ ਵੀਡੀਓ ਵੇਖਦਾ ਮੈਂ ਵੈਸੇ ਹੀ ਮਾਰ ਲੂੰ ਮੈਂ ਮਾਰ ਲਈ ਵੈਸੇ ਚੱਕਰ ਆਹੋ ਨਹੀਂ ਉਹ ਤੇ ਮੈਂ ਕਿਹਾ ਜੀ ਸਦਕੇ ਆ ਜਾ।
ਕੋਈ ਕੋਈ ਨਹੀਂ ਕੋਈ ਨਹੀਂ ਜੀ ਸਕਦੇ ਕਿਉਂ ਕਿ ਆ ਭਰਾ ਫਿਰ ਕਿਹੜੀ ਗੱਲ ਆਈ ਤੇ ਥੋੜਾ ਗੱਲ ਜੇ ਮੈਂ ਆਉਣਾ ਤੇ ਇੱਥੇ ਹੋਰ ਕਿਸੇ ਨੇ ਆਉਣਾ ਨਹੀਂ
ਆਹੋ ਹਾਂ ਨਹੀਂ ਨਹੀਂ ਮੈਂ ਕਿਹਾ ਤੁਸੀਂ ਆਓ।
ਉਹ ਨਹੀਂ ਗੱਲ ਕੋਈ ਹੈਗੀ
ਉਦਾਂ ਨਹੀਂ ਚੱਕਰ ਕੋਈ।
ਉਧਰ ਅੱਗੇ ਨੂੰ ਡਾਕਟਰ ਸਾਹਿਬ ਇਹਨੂੰ ਫਰਕ ਆ।
ਨਹੀਂ ਬਹੁਤ ਫਰਕ ਆ ਅੱਜ ਤਾਂ ਪੂਰਾ ਫਰਕ ਅੱਜ ਤਾਂ।
ਹਾਂ ਮੈਨੂੰ ਇਹਦੇ ਫਰਕ ਨਾ ਰੋਕੜਾ
ਕੱਲ ਤਾਂ ਅਸੀਂ ਆਏ ਆਂ ਫੜੀ ਮੇਰੇ ਨਾਲ ਮੈਂ ਕਹਿੰਦਾ ਫੜਨੀ ਔਖੀ ਜਾਂ ਲਾ ਕੇ ਤੇ ਧੌਣ ਹੀ ਕੁੜੀਆਂ ਵੀ ਤਾਂ ਨੂੰ ਲਈ ਜਾਂਦੀ ਸੀ।
ਆਹੋ ਨਹੀਂ ਕੱਲ ਕੁੜੀ ਹੋ ਗਈ ਨਾ ਕੱਲ ਸਾਰਾ ਲਾਰਾ
ਉਹ ਕਿਤੇ ਚਾਹ ਕਹਿ ਕੇ ਆ ਘਰੇ
ਫਿਰ ਉਹ ਪੰਗਾ ਸੀ ਨਾ ਮੇਰੀ ਜੱਜਮੈਂਟ ਜਿਹੜੀ ਆ ਜਿਹੜਾ ਅੱਗੇ ਬਣਨਾ ਸੀ ਉਹਦਾ ਫਿਰ ਇਲਾਜ ਹੈ ਨਹੀਂ।
ਹਾਂ।
ਜਿਹੜਾ ਅੱਗੇ ਬਣਨਾ ਹੀ ਬੰਦਾ
ਕੌਣ ਹੋਈ
ਹਾਂ।
ਫੜੇ ਨੂੰ ਮੜਾ ਅਸਲ ਨੂੰ ਬਈ
ਨਹੀਂ ਆ ਗਿਆ
ਉਹ ਪਾਲਾ ਨੂੰ ਮਾੜੀ ਪਾਲਾ।
ਨਹੀਂ ਤਾਂ ਅੱਜ ਬਾਬਿਆਂ ਦੇ ਘੋੜਿਆਂ ਦੀ ਦਵਾਈ ਪਾਉਣੀ ਆ ਕੱਲ ਧੌਣ ਤਾਂ ਇੱਥੇ ਲਿਆਉਂਦੀ ਨਹੀਂ ਸੀ ਇਹਦਾ ਕੁੜੀ ਐ ਧੌਣ ਹੀ ਤਾਂ ਰੱਖਦੀ ਸੀ ਮਣਕਾ ਹੀ ਤਾਂ ਬਹੁਤ ਲੱਗਦੀ ਸੀ ਤਾਂ
ਪਾਲਾ ਪਾਲਾ। ਹਾਂ ਨਹੀਂ ਆ ਆ ਝੱਗ ਨਹੀਂ ਸਹੀ ਹੈ। ਆਹੋ ਆਹੋ ਹਾਂ ਹਾਂ।
ਕੱਲ ਇੱਕ ਬੰਦੇ ਨੇ ਫੋਨ ਲਿਆਈ ਲਾਇਆ ਉਹ ਆਪਣੇ ਪ੍ਰਧਾਨ ਭਲਵਾਨ ਨੇ ਫੋਨ ਨੰਬਰ ਲਿਆਈ ਤੁਹਾਡਾ।
ਹੂੰ। ਹੂੰ।
ਮੈਂ ਤੇ ਬੈਠੇ ਤੁਹਾਡਾ ਫੋਨ ਆ ਗਿਆ। ਅੱਤੇ ਵਾਲੇ।
ਉਹ ਇੱਥੇ ਨਾ ਮੁੰਡਾ ਰਹਿੰਦਾ ਵਾ ਕੋਈ।
ਕੱਲ ਨਾਲੋਂ ਆ ਹੁਣ ਫਿਰ ਅੱਜ ਅੱਜ ਵੀ ਹੈਗੀ ਆ ਹੁਣ ਕਿਹੜਾ ਪ੍ਰੈਗਨੈਂਟ ਸੀ ਹੁਣ ਵੀ ਪ੍ਰੈਗਨੈਂਟ ਹੀ ਆ ਇਹ।
ਆਹੋ ਅੱਗੇ ਪੈ ਗਿਆ ਹਾਂ।
ਕੱਲ ਤਾਂ ਜਦੋਂ ਆ ਕੇ ਖੜੇ ਨਾ ਕੱਲ ਤਾਂ ਸੀ ਭੱਜਦੀ ਸੀ ਪਰੇ ਨੂੰ ਸਾਰੀ ਤਾਂ ਨੂੰ ਚੱਕੀ ਜਾਂਦੀ ਹੈ।
ਹਾਂ ਆ ਜਾਂਦੀ ਹਾਂ ਟੇਢਾ ਜਿਹਾ ਵਿੰਦੀ
ਹਾਂ। ਨਹੀਂ ਨਹੀਂ ਅੱਜ ਤਾਂ ਨਾਰਮਲ ਆ ਜਮਾਂ ਹੀ। ਲੱਤਾਂ ਨਹੀਂ ਚਲਾਉਂਦੀ।
ਨਾ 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 ਕੁਝ ਨਹੀਂ ਕਰਦੀ।
ਤੇਰਾ ਪੁੱਤ ਓਏ।
ਲੱਤਾਂ ਨਹੀਂ ਮਾਰਦੀ ਕੁਝ ਨਹੀਂ ਕਰਦੀ।
ਹਾਂ ਹੁਣ ਆਉਂਦੀ ਹੈ।
ਆਹੋ ਮੈਂ ਕਿਹਾ ਵੀ ਸਹੀ ਨਹੀਂ ਆ। ਤੇ ਹੁਣ ਜਿਸ ਤਰ੍ਹਾਂ ਮਾੜਾ ਜਿਹਾ ਕਰਦੀ ਆ ਉਦਾਂ ਥੋੜੀ ਜਿਹੀ ਅੱਗੇ ਨੂੰ ਹੋਈ ਆ ਸਹੀ।
ਨਹੀਂ ਰਿਲੈਕਸ ਆ ਕੱਲ ਨਾਲੋਂ ਮੇਰੀ ਆਪਦੀ ਜੱਜਮੈਂਟ ਆ ਕੱਲ ਨਾਲੋਂ ਰਿਲੈਕਸ ਆ।
ਹਾਂ ਆਹੋ ਆਹੋ ਥੋੜਾ ਜਿਹਾ ਸਹੀ ਆ।
ਲਿਆ ਸੀਪੀ ਵਿੱਚ ਲਿਆ ਇੰਜੈਕਸ਼ਨ ਦੇ ਵਿੱਚ ਲਾਈ ਆ ਕੇ ਨਹਾ ਕੇ ਸੌਣਾ ਫਿਰ ਸਵੇਰ ਛੇ ਹਾਂ ਸਾ- ਸਾਢੇ ਪੰਜ ਵਜੇ ਉੱਠ ਵੜਨਾ।
ਤੜਕੇ ਫੇਰ ਉੱਠ ਪੈਣਾ। ਫੇਰ ਚੱਲ ਪੋ ਗੱਲ। ਕਿੰਨਾ ਕੁ ਪੈਂਡਾ ਤੈਅ ਕਰ ਲੈਂਦੇ?
10 ਲੱਖ
ਹੋ ਜਾਂਦੇ ਚਾਰ ਪੰਜ ਸੌ।
ਚਾਰ ਪੰਜ ਸੌ?
500 ਘੱਟੋ ਘੱਟ ਡੇਲੀ ਦਾ।
ਪੰਜ ਸੌ।
ਹਾਂ ਹੁਣ ਗੱਡੀ ਵੇਖ ਲਓ ਜੇ ਇੱਥੇ ਆਏ ਅਸੀਂ।
ਅੱਛਾ। ਹਾਂ।
ਹੁਣ ਗੱਡੀ ਸਾਡੀ 300 ਨੂੰ ਹੱਥ ਮਾਰ ਗਈ ਹੋਊ।
ਮਾਰ ਗਈ ਹੈ।
ਉਹ ਮੋਗਾ ਪਰਾਂ ਕੋਰੇ ਵਾਲਾ ਉਧਰੋਂ ਕੱਢ ਕੇ ਹੁਣ ਇੱਥੇ ਤੁਹਾਡੇ ਕੋਲ ਹੋ ਕੇ ਯਾਨੀ ਅੱਜ ਅਸੀਂ ਕਿਤੇ ਨਹੀਂ ਅੱਜ ਬਾਬਿਆਂ ਦੇ ਆਏ 90 ਜਾਨਵਰਾਂ ਦੀ ਦਵਾਈ ਪਾਉਣ।
ਅੱਛਾ। ਨਹੀਂ ਤੁਹਾਡੀਆਂ ਵੀਡੀਓ ਮੈਂ ਤੁਹਾਡੀਆਂ ਵੇਖਦਾ ਰਹਿੰਦਾ ਜੇ। ਤੁਹਾਡੀਆਂ ਆਉਂਦੀਆਂ ਰਹਿੰਦੀਆਂ। ਉਹ ਜਦੋਂ ਆਪਾਂ ਲਾਈਕ ਕਰਦੇ ਨੇ ਨਾ ਉਹ ਮੁੜ ਕੇ ਆ ਆ ਜਾਂਦੀਆਂ ਉੱਤੇ।
ਹਾਂਜੀ ਹਾਂਜੀ।
ਸਾਰੀਆਂ ਆ ਜਾਂਦੀਆਂ ਹਨ।
ਨਾ ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਆਪਾਂ ਨੂੰ ਪਾਉਣੀ ਵੀ ਚਾਹੀਦੀ ਆ।
ਬਿਲ ਬਿਲਕੁਲ ਬਿਲਕੁਲ।
ਕਿਉਂਕਿ ਇਹਦੇ ਨਾਲ ਨਾ ਲਿੰਕ ਟੂ ਲਿੰਕ ਆ।
ਪਤਾ ਨਹੀਂ ਕਿੰਨੇ ਹਾਂ ਕਿੰਨੇ ਕੁ ਭਰਾਵਾਂ ਦਾ ਨਾਲ ਫਾਇਦਾ ਹੋਰ ਹਾਂ।
ਹਾਂ ਲਿੰਕ ਟੂ ਲਿੰਕ ਆ। ਕਿਉਂਕਿ ਇਹਦੇ ਨਾਲ ਲਿੰਕ ਬਣਨਾ।
ਮੈਂ ਪਰਸੋਂ ਰਾਤ ਵੇਖਣ ਦਾ ਜਿਹੜੀ ਤੁਸੀਂ ਕਾਲੀ ਘੋੜੀ ਰਿਪੀਟਰ ਹੋਈ ਤਿੰਨੀ ਥਾਨੀ ਬੱਤਰਾ ਹੀ ਜਿਹੜੀ।
ਹਾਂ 8 8 9 9 ਸਾਲਾਂ ਦੀ ਜਿਹਨਾਂ ਨੂੰ ਕਹਿੰਦੇ
ਨਹੀਂ ਉਹ ਮੈਂ ਪਰਸੋਂ ਤੋਂ ਪਰਸੋਂ ਵੇਖੀ ਵੀਡੀਓ ਮੈਂ ਤੁਹਾਡੀ। ਜਿਹੜੀ ਕਹਿੰਦੇ ਤਿੰਨ ਚਾਰ ਸਾਲ ਮਹੀਨਾ ਕੁ ਤੋਂ ਉਹਦਾ ਕੀਤਾ ਟ੍ਰੀਟਮੈਂਟ
ਉਹਨਾਂ ਦੀ ਉਹ ਅਬੋਹਰ ਵਾਲਿਆਂ ਦੀ।
ਹੋਰ ਲੇਹ ਚ ਦੂਰ ਹੀ ਵਾਵਾ।
ਅਬੋਹਰ ਵਾਲਿਆਂ ਦੀ ਉਹਨਾਂ ਦੀ।
ਮੱਥੇ ਬੜਾ ਕਾਲੀ ਘੋੜੀ।
ਅੱਛਾ ਉਹ ਮੈਨੂੰ ਤਾਂ ਯਾਦ ਨਹੀਂ ਕਿਹੜਾ ਹੈ?
ਕੀ ਨਾਮ ਉਹਨਾਂ ਦਾ? ਕੁਲਦੀਪ ਉਹਨਾਂ ਦੀ ਅੰਕਲ ਕੁਲਦੀਪ ਕੇ।
ਨਹੀਂ ਕੁਲਦੀਪ ਕੇ ਨਹੀਂ ਯਾਰ ਉਹ ਦੂਜਿਆਂ ਦੀ ਆ।
ਤਿੰਨ ਸਾਲ ਹੋ ਗਏ ਆਂਦੇ ਵਿਹਲੀ ਰਹੀ ਆ।
ਉਹਨਾਂ ਦੇ ਜਿਹੜੇ ਨਾਲ ਬੇਲੀ ਆ।
ਰੂੜੇ ਕੇ ਖੜਦਾ ਕੀ ਆ ਉਹ।
ਮਹੀਨਾ ਵੀ ਤਾਂ ਟ੍ਰੀਟਮੈਂਟ ਕੀਤਾ ਹੈ ਉਹਦਾ ਤੁਸੀਂ।
ਨਹੀਂ ਨਹੀਂ ਉਹਦਾ ਤਾਂ ਟ੍ਰੀਟਮੈਂਟ ਕਰਨਾ ਉਹ ਉਹ ਸਹੀ ਆ ਉਹ ਗੰਗ ਉਹ ਗੰਗਸਰ ਜੈਤੋ ਉਹ ਉਹ ਕਿਹੜਾ ਹੈਗਾ ਮਣੀ ਦੀ।
ਗੰਗ ਦੂਜੇ ਮਣੀ ਦੀ ਹਾਂ
ਹਾਂ ਮਣੀ ਦੀ ਘੋੜੀ ਆ।
ਉਹ
ਗੁਰੂ ਸਰ
ਗੁਰੂ
ਮੈਂ ਵੇਖਣ
ਗੁਰੂ ਸਰ
ਸਰ
ਡਿਆ।
ਉਹਦੇ।
ਗੁਰੂ ਸਰ ਜੋਧੇ ਆਹੋ ਆਹੋ ਆਹੋ।
ਹਾਂ।
ਆ ਗੁਰੂ ਸਰ ਜੋਦੇ
ਹਾਂਜੀ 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 ਬਿਲਕੁਲ।
ਤਿੰਨ ਸਾਲ ਰਹੀ ਵਿਹਲੀ ਹੈ ਨਾ।
ਬੜੀਆਂ ਹਾਂ ਕਈ ਤਾਂ ਹੁਣ ਕਹਿੰਦੇ ਨਹੀਂ ਪਾਉਂਦੇ ਨਹੀਂ ਨਾ।
ਹੂੰ।
ਸੇਲ ਸੂਲ ਕਰਨੀ ਤਾਂ ਅਗਲਾ ਕਹਿੰਦਾ ਯਾਰ ਰਿਕਾਰਡ ਆਏ ਫਲਾਣਾ।
ਬਾਬਿਆਂ ਨੂੰ ਲੋੜ ਪੈਂਦੀ ਨਹੀਂ ਦਲ ਦੁਲ ਚ ਵੀ ਹਨਾ?
ਹਾਂਜੀ ਦਾਲ ਚੁਣ ਜਿਵੇਂ ਪਿਛਲੀ ਵਾਰ ਉੱਥੇ ਆਪਣੇ ਆ ਹੈਗਾ ਨੌਵੇਂ ਪਾਤਸ਼ਾਹ ਦਾ ਗੁਰਦੁਆਰਾ ਕਿ ਬਾਬਾ ਬਕਾਲੇ ਉੱਥੇ ਘੋੜਿਆਂ ਦੇ ਦਰਦ ਹੋਣ ਲੱਗਾ ਤਿੰਨਾਂ ਦੇ।
ਅੱਛਾ। ਹਾਂ।
ਤੇ ਬਾਬੇ ਲਾਡੀ ਨੇ ਮੈਨੂੰ ਆਖਿਆ ਵੀ ਪਹੁੰਚ। ਮੈਂ ਗਿਆ ਤੇ ਉਦੋਂ ਹਜੇ ਅਹ, ਆ ਬਾਬੇ ਪਾਲੇ ਦੇ ਨਹੀਂ ਗਾਵਾਂ ਵਾਲਾ ਉਹ ਵਿੱਚ ਉਹ ਗਾਵਾਂ ਆ ਗਈਆਂ ਵਿੱਚ।
ਹਾਂ। ਅੱਛਾ।
ਉਹਦਾ ਕੁੜੀ ਆ 2 ਕਿਲੋਮੀਟਰ ਮੈਨੂੰ ਲੱਗਦਾ ਉੱਥੇ ਲੱਗ ਗਏ ਮੈਨੂੰ 4-5 ਘੰਟੇ। ਫਿਰ ਉੱਥੇ ਮੈਂ ਕਿਸੇ ਨਾਲ ਗੱਲ ਕੀਤੀ ਉਹਨੇ ਮੈਨੂੰ ਅ, ਸਿੰਘਾਂ ਨੇ ਸ਼ਾਰਟਕਟ ਕਢਾ ਲਿਆ ਬਾਜ਼ਾਰ ਵਿੱਚ ਦੀ।
ਹਾਂ।
ਨਹੀਂ ਤਾਂ ਉੱਥੇ ਰਾਤ ਰਹਿਣ ਵਾਲੀ ਗੱਲ ਹੀ ਸੀ।
ਹੂੰ।
ਗਾਵਾਂ ਦਾ ਕਾਫਲਾ ਬੜਾ ਲੰਬਾ ਚੌੜਾ
ਹਾਂ ਉਹਨਾਂ ਬੜਾ ਵੱਡਾ ਕਾਫਲਾ ਹਾਂਜੀ।
ਉਹ ਤੇ ਇੱਕ ਸੜਕ ਲੰਘ ਜਾਂਦੇ ਤੇ ਉਧਰੋਂ ਉਧਰ ਬੰਦਾ ਕਿਤੇ ਉਹਦੇ ਕਿਤੇ ਪਿੱਛੋਂ ਹੋ ਜਾਂਦਾ।
ਬਸ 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 ਬਸ। ਜਦੋਂ ਚੜ ਗਈਆਂ ਫਿਰ ਜਾਮ ਹੀ ਆ ਕੰਮ।
ਠੀਕ ਹੈ। ਇਹ ਉਹ ਮਾਂ ਹੋਣੀ ਜਿਹਦੀ ਆ ਜੀ
ਆ ਬੱਚਾ ਜੀ ਆ ਸੁਣਨਾ ਜਿਹੜਾ ਆ।
ਮਾਂ ਉੱਥੇ
ਕਿਆ ਬਾਤ ਆ ਹਾਂ।
ਮਤਲਬ ਉੱਥੇ।
ਪਿਓ ਵੀ ਬੜਾ ਤਗੜਾ ਸਾਗਰ।
ਵਾਕਿਆ ਮਾਂ ਤਾਂ ਦਰਸ਼ਨੀ ਘੋੜੀ ਹੈ ਯਾਰ ਲੈ।
ਹਾਂ ਬਹੁਤ ਵੱਡੀ ਘੋੜੀ ਆ। ਉਹ ਤੇ ਵਿਕੀ ਵੀ ਚੰਗਿਆਂ ਪੈਸਿਆਂ 'ਚ ਆ।
ਉਹ ਵੇ ਉਹਦਾ ਸਿਰ ਕਿੱਥੇ ਘੋੜੀ ਕਿੱਥੇ ਪਈ ਹੈ।
ਹੂੰ ਹੂੰ। ਚਲੋ ਚਲੋ। ਸਤਿ ਸ਼੍ਰੀ ਅਕਾਲ ਭਾਜੀ। ਮਹਾਰਾਜ ਕੀ ਹਾਲ ਬਾਬਾ ਜੀ ਠੀਕ ਜੀ? ਇਹ ਸਾਰੀਆਂ।